ਦੇ ਵਿੱਚ ਜਿਹੜੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਡੀਜੀਪੀ ਸਾਹਿਬ ਨੇ ਜਿਹੜੀ ਚੀਜ਼ ਇਹਦਾ ਆਗਾਜ਼ ਕੀਤਾ ਤੇ ਸਾਡੇ special D G P law and order ਸਾਹਿਬ ਵੱਲੋਂ ਡੇਲੀ ਜਿਹੜੇ ਹੈਗੇ ਆ ਜ਼ਿਲ੍ਹਾ ਤੇ ਰਾਜ ਪੱਧਰ ਤੇ ਵੱਖ-ਵੱਖ ਕਾਰਜਕ੍ਰਮ ਆਉਂਦੇ ਆ।
ਜੀ। ਜੀ।
ਉਸੇ ਕਾਰਜਕ੍ਰਮ ਦਾ ਅੱਜ ਇੱਕ ਹਿੱਸਾ ਹੈਗਾ ਕਿ ਅਸੀਂ ਪੂਰੇ ਪੰਜਾਬ ਸਟੇਟ ਦੇ ਵਿੱਚ ਜਿਹੜੀ ਹੈਗੀ ਹੈ ਅੱਜ ਇਹ ਚੈਕਿੰਗ ਕੀਤੀ ਜਾ ਰਹੀ ਹੈ, ਜੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਇੱਕ ਹਿੱਸਾ ਹੈਗੀ ਹੈ।
ਜੀ। ਹੂੰ ਹੂੰ
ਇਸ ਦੇ ਵਿੱਚ ਅਸੀਂ ਜਿੰਨੇ ਵੀ ਆਪਣੇ ਬਾਰਡਰ ਦੇ ਸਟੇਟ ਹੈਗੇ ਆ, ਹਿਮਾਚਲ ਦੇ ਨਾਲ, ਹਰਿਆਣੇ ਦੇ ਨਾਲ ਤੇ ਨਾਲ ਯੂਟੀ ਚੰਡੀਗੜ੍ਹ ਦੇ ਨਾਲ ਬੈਰੀਕੇਡਿੰਗ ਕਰਕੇ ਤੇ ਗੱਡੀਆਂ ਦੀ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਜੀ। ਹੂੰ ਹੂੰ ਜੀ। ਹੂੰ
ਇਹਦਾ ਮਕਸਦ ਆਮ ਪਬਲਿਕ ਨੂੰ ਹੈਰੈਸ ਕਰਨਾ ਨਹੀਂ ਹੈ।
ਜੀ।
ਇਹਦਾ ਮਕਸਦ ਇਹ ਹੈਗਾ ਕੋਈ ਜਿਹੜੇ ਸ਼ੱਕੀ ਵਿਅਕਤੀ ਹੈਗੇ, ਡਰੱਗ ਪੈਡਲਰਸ ਹੈਗੇ, ਇਸ ਤਰ੍ਹਾਂ ਦੇ ਵਿਅਕਤੀ ਆ ਰਹੇ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਜਿਹੜੀ ਹੈਗੀ ਹੈ ਨਸ਼ੇ ਦੇ ਵਿਰੁੱਧ ਯੁੱਧ ਦੇ ਵਿੱਚ ਇਹ ਵੀ ਕਾਰਵਾਈ ਸਾਡੀ ਚੱਲੇ।
ਹੂੰ ਜੀ। ਹੂੰ ਹੂੰ ਹੌਟਸਪੌਟ ਜਿਹੜੇ ਬਣਾਏ ਸੀ, ਉਹਨਾਂ ਦੇ ਉੱਪਰ ਵੀ ਚੈਕਿੰਗ ਹੋਈ ਹੈ। ਜਗਤਪੁਰਾ ਦੇ ਵਿੱਚ ਵੀ ਕੱਲ ਟੀਮਾਂ ਚੈਕਿੰਗ ਕਰ ਰਹੀਆਂ ਸੀ, ਖਰੜ ਦੇ ਵਿੱਚ ਵੀ ਚੈਕਿੰਗ ਹੋਈ ਹੈ। ਕਿਆ ਕੁਝ ਬਰਾਮਦ ਹੋਇਆ ਜੀ ਉੱਥੋਂ?
ਦੇਖੋ, ਕਾਸੋ ਆਪਰੇਸ਼ਨ ਜਿਹੜੇ ਸਾਡੇ ਹੋ ਹੈਗੇ ਹੈ ਉਹ ਡੇਲੀ ਚੱਲਦੇ ਰਹਿਣਗੇ।
ਹੂੰ ਜੀ।
ਇਹਦਾ ਮਕਸਦ ਬਰਾਮਦਗੀ ਇਕੱਲਾ ਨਹੀਂ ਹੈ।
ਹੂੰ
ਇਹਦਾ ਮਕਸਦ ਇਹ ਹੈਗਾ ਕਿ ਜਿਹੜਾ ਆਮ ਪਬਲਿਕ ਹੈਗੀ, ਜਦੋਂ ਅਸੀਂ ਕਾਸੋ ਆਪਰੇਸ਼ਨ ਦੇ ਵਿੱਚ ਜਾਂਦੇ ਹਾਂ ਤੇ ਆਮ ਪਬਲਿਕ ਦੇ ਨਾਲ ਸਾਡਾ ਰਾਬਤਾ ਬਣਦਾ ਹੈ, ਉਹ ਸਾਨੂੰ ਜਾਣਕਾਰੀ ਦਿੰਦੇ ਹੈ, ਉਹ ਸ਼ੇਅਰ ਚਾਂਸ ਰਿਕਵਰੀ ਹੁੰਦੀ ਤਾਂ ਠੀਕ ਹੈ, ਨਹੀਂ ਤਾਂ ਜਾਣਕਾਰੀ ਬਣਦੀ, ਲੋਕਾਂ ਨਾਲ ਸੰਪਰਕ ਸਾਡਾ ਬਣਦਾ ਹੈ, ਇੱਕ ਕੌਨਫੀਡੈਂਸ ਲੋਕਾਂ ਦੇ ਵਿੱਚ ਅਸੀਂ ਬਿਲਡ ਕਰ ਪਾਉਂਦੇ।
ਹੂੰ ਜੀ। ਹੂੰ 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 ਸਰ, ਇਸ ਐਕਸ਼ਨ ਦੇ ਨਾਲ ਕਹਿ ਸਕਦੇ ਹਾਂ ਕਿ ਛੇਤੀ ਪੰਜਾਬ ਡਰੱਗ ਮੁਕਤ ਹੋ ਜਾਏਗਾ?
ਦੇਖੋ, ਅਸੀਂ ਜਿਹੜੀ ਇਹ war on drugs against war against drug ਹੈਗੀ, ਜਿਹਦੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹਨੂੰ ਕਹਿ ਰਹੇ ਹਾਂ ਅਸੀਂ, ਇਹਦੇ ਵਿੱਚ ਅਸੀਂ ਹਰ ਤਰੀਕੇ ਦੇ ਜਿਹੜੇ ਹੈਗੇ ਐਫਰਟ ਕਰ ਰਹੇ ਹਾਂ।
ਹੂੰ ਹੂੰ
ਸਿਰਫ ਇਹ ਚੈਕਿੰਗ ਇੱਕ ਐਫਰਟ ਨਹੀਂ ਹੈ। ਜਿਹੜੇ ਇਲੀਗਲ ਪ੍ਰਾਪਰਟੀ ਬਣਾਈ ਹੈ ਉਹ ਡੈਮੋਲਿਸ਼ ਕੀਤੀ ਜਾ ਰਹੀ ਹੈ।
ਜੀ। ਹੂੰ
ਡਰੱਗ ਸਮਗਲਰ ਜਿਹੜੇ ਰਜਿਸਟਰਡ ਸਮਗਲਰਸ ਹੈਗੇ, ਜਿਹੜੇ ਪੁਰਾਣੇ ਸਮਗਲਰਸ ਹੈਗੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਨੱਥ ਪਾਈ ਜਾ ਰਹੀ ਹੈ।
ਜੀ। ਹੂੰ ਜੀ।
ਸੋ ਹਰ ਜਿਹੜੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਨਸ਼ੇ ਦੇ ਖਿਲਾਫ ਬਣੀ ਹੋਈ ਹੈ, ਉਹਨੂੰ ਪ੍ਰੋਪਰ ਚੈਨਲ ਦੇ ਰਾਹੀਂ ਫੋਰਫੀਚਰ ਵੀ ਕਰਾਇਆ ਗਿਆ ਹੈ।
ਹੂੰ
ਪੰਜਾਬ ਦੇ ਵਿੱਚ ਲਗਭਗ ਪੰਜ ਸੌ ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਜਿਹੜੀ ਹੈ, ਆਪਣਾ ਮੇਰੇ ਖਿਆਲ ਇੰਡੀਆ ਦੇ ਵਿੱਚ ਇੱਕਮਾਤਰ ਸਟੇਟ ਹੋਏਗਾ ਜਿਹਨੇ ਇੰਨੀ ਪ੍ਰਾਪਰਟੀ ਕਰੋੜਾਂ ਦੇ ਵਿੱਚ ਨਸ਼ਾ ਸਮਗਲਰਾਂ ਦੀ ਤੇ ਅੱਜ ਤੱਕ ਕਰਾਈ ਹੈ ਆਪਾਂ।
ਹੂੰ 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 ਜੀ।
ਸੋ ਮੈਂ ਸਮਝਦਾ ਕਿ ਇਹ ਲੜਾਈ ਆਪਾਂ ਜ਼ਰੂਰ ਜਿੱਤਾਂਗੇ।
ਹੂੰ
It may take time, ਲੇਕਿਨ ਸਸਟੇਨਡ ਐਫਰਟ ਚੱਲਦੇ ਰਹਿਣਗੇ।
ਨਸ਼ਾ ਤਸਕਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਸਾਡਾ ਤਾਂ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਜੋ ਵੀ ਸਾਡੇ ਲੋਕਾਂ ਨੂੰ ਖਰਾਬ ਕਰਦਾ ਹੈ, ਸਾਡੀ ਯੁਵਾ ਪੀੜ੍ਹੀ ਨੂੰ, ਸਾਡੀ ਜਨਰੇਸ਼ਨ ਨੂੰ ਖਰਾਬ ਕਰਦਾ ਹੈ, ਉਹਦੇ ਖਿਲਾਫ ਜਿੰਨੀ ਸਖਤ ਕਾਰਵਾਈ ਅਸੀਂ ਕਰ ਸਕਦੇ ਹਾਂ ਉਨੀ ਸਖਤ ਕਰਾਂਗੇ।